ਭਾਈ ਬਰਿੰਦਰ ਸਿੰਘ ਮਸੀਤੀ ਜੀ, ਅੱਜ ਪੀਸੀਆਰ ਇੰਚਾਰਜ ਇੰਸਪੈਕਟਰ ਸੁਰਿੰਦਰਪਾਲ ਜੀ ਨਾਲ ਤੁਸੀਂ ਖੜੇ ਆ ਕੀ ਪ੍ਰੋਗਰਾਮ ਹੈ ਸਾਰਾ ਜੀ?
ਜੀ। ਸਰ, ਇਹ ਸਰਾਂ ਨੂੰ ਮੈਂ ਇਸ ਬਾਰੇ ਦੱਸ ਰਿਹਾ ਕਿਉਂਕਿ ਸਾਡਾ ਮਰਨਾ ਸੱਚ ਹੈ, ਜਿਊਣਾ ਝੂਠ ਹੈ ਇੱਥੇ ਸੰਸਾਰ ਦੇ ਉੱਤੇ ਹਰ ਇਨਸਾਨ ਦਾ, ਔਰ ਸਾਨੂੰ ਜਿਉਂਦੇ ਜੀ ਖੂਨਦਾਨ ਕਰਨਾ ਚਾਹੀਦਾ, ਮਰਨ ਤੋਂ ਉਪਰੰਤ ਅੱਖਾਂ ਔਰ ਸਰੀਰ ਦਾਨ ਜ਼ਰੂਰ ਕਰਨਾ ਚਾਹੀਦਾ ਜੀ। ਸਰ, ਅੱਜ ਮੈਂ ਨੇਤਰਦਾਨ ਸੰਸਥਾ ਹੁਸ਼ਿਆਰਪੁਰ ਦੇ ਦਫ਼ਤਰ ਦੇ ਵਿੱਚ ਵੀ ਆਇਆ ਸੀ। ਉਸ ਤੋਂ ਬਾਅਦ ਮੈਂ ਅੱਜ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਵੀ ਮਿਲਿਆ, ਜਿਨ੍ਹਾਂ ਦੇ ਨਾਲ ਮੈਂ ਇਹ ਮੁਲਾਕਾਤ ਕੀਤੀ ਆ, ਕਿਉਂਕਿ ਸਾਡਾ ਮਰਨਾ ਸੱਚ ਹੈ, ਜਿਊਣਾ ਝੂਠ ਹੈ ਇੱਥੇ ਸੰਸਾਰ ਦੇ ਉੱਤੇ ਹਰ ਇਨਸਾਨ ਦਾ, ਔਰ ਸਾਨੂੰ ਮਰਨ ਤੋਂ ਉਪਰੰਤ ਆਪਣੀਆਂ ਅੱਖਾਂ ਦਾਨ, ਸਰੀਰ ਦਾਨ, ਅੰਗ ਦਾਨ ਕਰਨਾ ਜ਼ਰੂਰ ਚਾਹੀਦਾ ਹੈ ਔਰ ਜਿਉਂਦੇ ਜੀ ਜਿਹੜਾ ਅਸੀਂ ਖੂਨ ਦਾਨ ਵੀ ਕਰੀਏ। ਹਰ ਇਨਸਾਨ ਨੂੰ ਆਪਣੇ ਹਾਲ ਦੇ ਵਿੱਚ ਚਾਰ ਦਫਾ ਖੂਨ ਦਾਨ ਕਰਨਾ ਚਾਹੀਦਾ। ਮੈਂ 65 ਸਾਲ ਦੀ ਉਮਰ ਦੇ ਵਿੱਚ ਵੀ 9 ਦਫਾ ਖੂਨ ਦਾਨ ਕਰ ਚੁੱਕਾ ਔਰ ਮੈਂ ਲੋਕਾਂ ਨੂੰ ਇਹੀ ਸਲਾਹ ਦਵਾਂਗਾ ਕਿਉਂਕਿ ਸਾਨੂੰ ਮਰਨ ਤੋਂ ਉਪਰੰਤ ਅੱਖਾਂ ਦਾਨ ਤੇ ਸਰੀਰ ਦਾਨ ਔਰ ਜਿਉਂਦੇ ਜੀ ਜਿਹੜਾ ਇਹ ਖੂਨ ਦਾਨ ਕਰੀਏ, ਜਿੱਥੇ ਸਾਨੂੰ ਐਕਸੀਡੈਂਟ ਕੇਸਾਂ ਦੇ ਵਿੱਚ ਖੂਨ ਦੀ ਲੋੜ ਪੈਂਦੀ ਆ ਔਰ ਪਬਲਿਕ ਦੇ ਵਿੱਚ ਅਸੀਂ ਇਹ ਖੂਨ ਦਾਨ ਕਰਕੇ ਉਹਨਾਂ ਦੀ ਜ਼ਿੰਦਗੀ ਬਚਾ ਸਕੀਏ।
ਅੱਜ ਅਸੀਂ 18 ਸਦਰ ਚੌਂਕ ਦੇ ਵਿੱਚ ਡਿਊਟੀ ਕਰ ਰਹੇ ਸੀ ਤੇ ਇਹ ਬਜਿੰਦਰ ਸਿੰਘ ਜੀ ਮਸੀਤੀ ਇਹ ਸਾਡੇ ਕੋਲ ਜਿਹੜੇ ਪਹੁੰਚੇ। ਜਿਹੜਾ ਇਹ ਉਪਰਾਲਾ ਕਰ ਰਿਹਾ, ਬਹੁਤ ਹੀ ਵਧੀਆ ਉਪਰਾਲਾ ਆ। ਜਿਹੜਾ ਖੂਨ ਦਾਨ ਆ, ਅੱਖਾਂ ਦਾਨ ਆ, ਕਿਸੇ ਦੀ ਜ਼ਿੰਦਗੀ ਜਿਹੜੀ ਬਚਾਉਣੀ ਆ, ਬਹੁਤ ਵੱਡੀ ਦੇਣ ਆ। ਇਹੋ ਜਿਹੀ ਸੰਸਥਾ ਆ, ਲੋਕਾਂ ਨੂੰ ਮੈਂ ਅਪੀਲ ਕਰੂੰਗਾ ਵੀ ਇਹੋ ਜਿਹਾ ਕੰਮ ਦੇ ਅੱਗੇ ਆਓ। ਜਿਹੜਾ ਕਿਸੇ ਐਕਸੀਡੈਂਟ ਹੋ ਜਾਂਦਾ, ਖੂਨ ਦੀ ਲੋੜ ਹੁੰਦੀ ਆ, ਜਦੋਂ ਆਪਾਂ ਚਲੇ ਜਾਂਦੇ ਆ, ਉਹਦੀ ਅੱਖਾਂ ਜਿਹੜੀਆਂ ਨੇ ਕਿਸੇ ਕੰਮ ਆਉਣਗੀਆਂ, ਉਹ ਕਿ ਸਾਡੀਆਂ ਅੱਖਾਂ ਜਿਹੜੀਆਂ ਕਿਸੇ ਨੂੰ ਜਿਹੜੀਆਂ ਰੋਸ਼ਨੀ ਦੇ ਸਕਦੀਆਂ ਨੇ। ਵੱਧ ਤੋਂ ਵੱਧ ਅਪੀਲ ਕਰੂੰਗਾ ਵੀ ਜਿਹੜਾ ਮਰਨ ਤੋਂ ਪਹਿਲਾਂ ਜੋ ਵੀ ਜਿੱਦਾਂ ਇਹ ਭਾਈ ਸਾਹਿਬ ਵਧੀਆ ਕੰਮ ਕਰ ਰਹੇ ਆ, ਇਹੋ ਜਿਹੀਆਂ ਕਈ ਸੰਸਥਾ ਨੂੰ ਅੱਗੇ ਆ ਕੇ ਇਹਦੇ ਕੰਮ ਉਪਰਾਲੇ ਕਰਨੇ ਚਾਹੀਦੇ।